ਮੇਰੇ ਮਗਰ ਗਾਉਣ ਵਾਲੇ ਆ ਗਏ, ਮੈਂ ਧੱਕੇ ਨਾਲ ਖੜਾ ਹੋਣਾ। ਹਾਂ ਵੀ ਹੁਣ ਹਟਾ ਤਾਂ ਸਕਦੇ ਨਹੀਂ ਵੀ ਬੁੜਾ ਹੈ। ਜੜ ਮੂਲ ਅਸੀਂ ਹਾਂ। ਮਾਝੀ ਵਾਲੇ ਕਵੀਸ਼ਰ ਮਸ਼ਹੂਰ ਰਿਹਾ ਇਹ ਓਂਕਾਰ ਦਾ ਬਾਪ ਅਰ ਮੈਂ, ਸਾਡੀ ਜੋੜੀ ਤੀ। ਜਦੋਂ ਕਹਿਣਾ ਸੀ ਨਾ, ਆਓ ਬਿਸਤਰੇ ਦੇ ਵਿੱਚ ਸੀ ਬੰਦੂਕ ਬੰਨ ਲਈ, ਤੁਰ ਪਿਆ ਸਾਧ ਮਨ ਸੇ ਬੰਨ ਲਈ, ਨੈਣਾ ਦੇਵੀ ਦਰਸ਼ਨ ਪਾਉਣ ਚੱਲਿਆ, ਡਿਉੜਾ ਮੋੜ ਛਾਤਰ ਚੜਾਉਣ ਚੱਲਿਆ। ਬੜਾ ਵਧੀਆ ਗਵੱਈਆ ਸੀ ਇਹਨਾਂ ਦਾ ਪਿਤਾ ਜੀ ਜਿਹੜੇ ਸੀ ਕੇਵਲ ਚੰਦ ਜੀ, ਮੇਰੇ ਗੁਰ ਭਾਈ ਥੇ ਉਹ। ਤਾਂ ਅਸੀਂ ਗਾਉਣ ਲੱਗ ਗਏ ਪਹਿਲਾਂ ਸੀ, ਇਹ ਤਾਂ ਜੰਮੇ ਵੀ ਨਹੀਂ ਜਦ ਇਹਦਾ ਬਾਪ ਵੀ ਨਹੀਂ ਵਿਆਹਿਆ ਸੀ, ਪਰ ਇਹਨਾਂ ਨੂੰ ਲੱਗਣ ਲੱਗ ਗਈ ਹੌਲੀ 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 ਕਾਮਯਾਬ ਹੋ ਗਏ ਭਾਈ। ਅੱਜ ਕਵੀਸ਼ਰਾਂ ਦੇ ਵਿੱਚ ਨਾਮ ਹੈ ਓਂਕਾਰ ਦਾ, ਔਰ ਪੰਜਾਬ ਸਿਲੈਕਟ ਵੀ ਰਿਹਾ ਹੈ, ਇਹਨੂੰ ਤਗਮਾ ਮਿਲਿਆ ਹੈ ਪੰਜਾਬ ਸਿਲੈਕਟ ਦਾ। ਤੋ ਬਹੁਤ ਵਧੀਆ ਟਾਈਮ ਹੈ। ਮੈਂ ਤੁਹਾਨੂੰ ਮੋਤੀ ਗਿਰ ਬਾਬੇ ਦੀ ਤਾਂ ਬੇਨਤੀ ਕਰ ਲਈ ਆਪਾਂ ਨੇ। ਔਰ ਭਾਈ ਆਹ ਚਾਰ ਚੀਜ਼ਾਂ ਤੁਹਾਡੇ ਲੜ ਬੰਨ੍ਹਤੀਆਂ, ਜਿਹੜਾ ਇਹਨਾਂ ਤੋਂ ਬਚ ਗਿਆ ਉਹ ਪਾਰ ਹੋ ਗਿਆ। ਨਾ ਨਾਮ ਜਪਣ ਦੀ ਲੋੜ, ਨਾ ਭਜਨ ਕਰਨੀ, ਨਾ ਦਾਨ ਦੀ, ਨਾ ਕਿਸੇ ਨੂੰ, ਬਸ ਇਹਨਾਂ ਤੋਂ ਪਰਹੇਜ਼ ਕਰ ਲਓ। ਅਤੇ ਇਸ ਕਰਕੇ ਇਹ ਕੌਣ ਬਚਾਉਂਦਾ? ਗੁਰੂ। ਗੁਰੂ ਸੇ ਬੜਾ ਨਾ ਕੋਏ, ਤੀਨ ਲੋਕ ਨੌ ਖੰਡ ਮੇ। ਕਰਤਾ ਕਰੇ ਨਾ ਕਰ ਸਕੇ, ਗੁਰੂ ਕਰੇ ਸੋ ਹੋਏ। ਕਰਤਾ ਕਹਿੰਦੇ ਨੇ ਰੱਬ ਨੂੰ, ਰੱਬ ਵੀ ਨਹੀਂ ਕਰ ਸਕਦਾ ਜੋ ਗੁਰੂ ਲੋਕ ਕਰ ਸਕਦੇ ਨੇ। ਹਾਂਜੀ, ਹੈਂ ਵਾ ਫਤਿਹ ਬੁਲਾਉਂਦੇ ਆ। ਹਾਂ ਹਾਂ ਹਾਂ, ਇੱਕ ਨਾ ਨਾ, ਆ ਜਾਓ ਆ ਜਾਓ ਆ ਜਾਓ ਆ ਜਾਓ। ਲੈ ਉਹ ਕਰਦੀ ਡੂਮਣੀ ਕਰਦਾ ਢੋਲ, ਵਜਾ ਦਾਦੀ ਵਜਾ ਦਾਦੀ। ਓਏ ਮੇਰੀ ਬੱਚੇ ਨੇ ਲਾ ਚੱਲ ਬਈ। ਮੈਂ ਤਾਂ ਬਹੁਤ ਖੁਸ਼ ਹਾਂ ਵੀ ਲੋਕ ਜੇ ਨਾਰਾਜ਼ ਹੋ ਕੇ ਜਾਂਦੇ ਨੇ, ਬਾਈ ਓਂਕਾਰ ਨੂੰ ਖੜਾ ਕਰੋ।
ਰਾਮ। ਸਤਿਗੁਰੂ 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 ਸਤਿਗੁਰੂ। ਆਪ ਮਾਈਕ ਸਿੱਧਾ ਕਰ ਲਾ ਤੂੰ ਯਾਰ, ਉਹਦੇ ਨਾਲ ਬਾਅਦ ਚ ਕਰਨੀ ਗੱਲ ਉਹਦੇ ਨਾਲ।
ਭਾਈ ਨੇ ਕਰਨਾ ਬਸ ਛੱਡ ਦੇ ਹੁਣ।
ਆ।
ਹਰਿ ਓਮ ਗਜਾਨਨੰ ਭੂਤਗਣਾਦਿ ਸੇਵਿਤੰ ਕਫਿਤ ਜੰਬੂ ਫਲਚਾਰ ਉਮਾ ਸੁਤਮ ਸ਼ੋਕ ਵਿਨਾਸ਼ਕਾਰਕੰ ਨਮਾਮਿ ਵਿਘਨੇਸ਼ਵਰ
ਬਖਸ਼ਨਮ ਪਾਲ ਪੰਕਜਮ।
ਸ੍ਰੀ ਸਰਵ ਮੰਗਲ ਮਾਂਗਲੇ ਸਿਵੇ ਸਰਵਾਰਥ ਸਾਧਕੇ ਸ਼ਰਣੇ ਤ੍ਰੰਬਕੇ ਗੌਰੀ ਨਾਰਾਇਣੀ
ਨਮੋ ਅਸੂਤੇ।
ਨਮੋ ਸ਼ਾਰਦਾ ਮਾਤ ਵਿਦਿਆ ਪ੍ਰਦੈਣੀ ਕਰੋ ਮੇਦ ਮੇਦਹਾ ਜਥਾ ਕੰਤਰਵੈਣੀ। ਕਰੋ ਵਿਘਨ ਨਸ਼ਟ ਮੁਝੇ ਸ਼ਾਂਤੀ ਆਦਿ ਦੀਜੈ ਹਰੋ ਉਪਕਾਰੀ ਹਿਰਦੇ
ਧਾਮ ਕੀ ਜੈ।
ਗੁਰੂ ਰੇ ਬ੍ਰਹਮਾ ਗੁਰੂ ਰੇ ਵਿਸ਼ਨੂੰ ਗੁਰੂ ਰੇ ਦੇਵੋ ਮਹੇਸ਼ਵਰਾਏ ਗੁਰੂ ਸਾਖਸ਼ਾਤ ਪਰਬ੍ਰਹਮਾ ਤਸਮੈ ਸ਼੍ਰੀ ਗੁਰੂ ਓਮ ਸ਼੍ਰੀ ਗੁਰੂ ਦੇਵਾਏ ਨਮः।
ਦੇਵ ਨਮः।
ਓਮ ਸਰਸਵਤੀ ਮਾਤਾ ਆਏ ਵਿਘਨ ਹਰੋ ਮੰਗਲ ਕਰੋ ਹੋ ਤਬ
ਨਮः। ਤਬ ਪ੍ਰਕਾਸ਼।
ਲਈਏ ਨਾਮ ਗਣੇਸ਼ ਕਾ ਸਗਲੇ ਕਾਰਜ
ਰਾਸ।
ਸਾਰਦ ਮਾਤਾ ਸਰਸਵਤੀ ਤਰੁ ਤੁਮਾਰਾ
ਧਿਆਨ।
ਚਾਰ ਚੀਜ ਮੁਝ ਬਖਸ਼ ਦੇ ਹੈ ਕੰਠ
ਤਾਲ ਸੁਰ ਗਿਆਨ।
ਮਹਾਵੀਰ ਬਲਵੀਰ ਹੈ ਮਸਤਕ
ਚੜੇ ਸੰਦੂਰ।
ਵਕਸ਼ੋ ਦਾਨ ਕਵੀਸ਼ਰੀ
ਬਿਗਨ ਕਰੋ ਸਭ ਦੂਰ।
ਤੂੰ ਤੇ ਦਾਤੀ ਜਗਤ ਕੀ ਜਗਤ
ਜਗਾਵੇ ਜੋਤ।
ਯਹਾਂ ਜੋਤ ਜਗਮਗ ਜਗੇ ਹੈ ਕਾਜ
ਸੰਪੂਰਨ ਹੋਤ।
ਗੁਰ ਚਰਨਨ ਕਾ ਆਸਰਾ
ਗੁਰ ਚਰਨਨ ਕੀ ਓਟ।
ਗੁਰ ਚਰਨਨ ਕੋ ਨਮੋ ਨਮੈ ਹੈ
ਆਉਣ ਕਾਫੀਏ ਲੋਟ।
ਸੰਤ ਸ਼ਰਨ ਜੋ ਜਨ ਪਰੈ ਹੈ ਸੋ ਜਨ
ਉਦਰਨ ਹਾਰ।
ਸੰਤ ਕੀ ਨਿੰਦਾ ਨਾਨਕਾ
ਬਹੁਰ ਬਹੁਰ ਅਵਤਾਰ।
ਕਬੀਰ ਸੇਵਾ ਕੋ ਦੋਏ ਭਲੇ ਹੈ ਏਕ ਸੰਤ
ਏਕ ਰਾਮ।
ਰਾਮ ਜੋ ਦਾਤਾ
ਮੁਕਤ ਕੋ ਹੋ ਸੰਤ ਜਪਾਵੇ ਨਾਮ।
ਸ਼੍ਰੀ ਗੁਰੂ ਨਾਨਕ ਦੇਵ ਜੀ
ਹਰ ਦਮ ਰਹੇ ਚਤਾਰ।
ਪਿਆ ਜਹਾਜ ਸਮੁੰਦ ਮੇ ਹੈ
ਆਣ ਲਖਾਉਣਾ ਪਾਰ।
ਵਾਹਿਗੁਰੂ ਨਾਮ ਜਹਾਜ ਹੈ
ਚੜੇ ਸੋ ਤਰੇ ਪਾਰ।
ਜੋ ਸ਼ਰਦਾ
ਕਰ ਸੇਮੰਦੇ ਗੁਰੂ ਪਾਰ ਉਤਾਰਨ ਹਾਰ।
ਪਹਿਲੇ ਪਰਮਾਤਮਾ ਸਿਮਰ ਕੇ ਕਲਮ ਫੜੀ, ਦੋਏ ਕਰ
ਜੋੜ ਕੇ ਤੇ ਆਮਾ ਫੇਰ ਈਸ਼ਰੀ।
ਰੁੰਡਣ ਕੇ ਮਾਲਾ ਮਿਰਗਸ਼ਾਲਾ ਹੈ ਜਿਨ੍ਹਾਂ ਦੇ ਹੇਠ ਚਰਨਾਂ ਦੇ ਉੱਪਰ
ਟਕਾਏ ਦੇ ਮਸੀਸਰੀ।
24 ਅਵਤਾਰ ਔਰ ਦੇਵਤਾ ਕਰੋੜ 33 ਬੰਦਨਾ ਗੁਜ਼ਾਰ ਕੇ
ਬਣਾ ਤੁਕ ਤੀਸਰੀ।
ਗਲ ਵਿੱਚ ਪੱਲੂ ਮੁਖ ਕਾਸ ਪਾਏ ਕੇ ਤੇ ਆਰਜ ਗੁਜ਼ਾਰ
ਮੈਨੂੰ ਬਖਸ਼ੋ ਕਵੀਸ਼ਰੀ।
ਸ਼ੁੱਧ ਮਤ ਕਾਰਨੀ ਚਿਤਾਰ ਲਈ ਆਦ ਵਿੱਚ ਹੋਏ ਕੇ ਦਿਆਲ ਮੇਰੇ
ਕਾਜ ਕੋ ਸਵਾਰੀਏ।
ਰਾਮ ਰੂਪੀ ਕਥਾ ਦੇ ਸਮੁੰਦਰਾਂ ਚ ਠਿੱਲ ਪਿਆ ਦਿਆ ਰੂਪੀ ਤੁਲੇ ਤੇ
ਬਹਾ ਕੇ ਪਾਰ ਤਾਰੀਏ।
ਹੋਈ ਕੇ ਮਿਹਰਬਾਨ ਬੈਠ ਮੇਰੀ ਰਸ਼ਨਾ ਤੇ ਆਸਰੇ ਤੁਮਾਰੇ
ਛੰਦ ਓਮ ਦਾ ਉਚਾਰੀਏ।
ਕਵੀ ਪਰਸ਼ੋਤਮ ਨੂੰ ਰੱਖਣਾ ਸ਼ਰਨ ਵਿੱਚ ਦਾਸ
ਕੇਵਲ ਚੰਦ ਤਾਈ ਮਨੋ ਨਾ ਵਸਾਰੀਏ।
ਅਸਰ ਦਾਲ ਖੰਜਨੀ ਮਹੇਸ਼ ਚਾਪ ਪੰਜਨੀ ਭਗਤ ਮਨ ਰੰਜਨੀ
ਸਹਾਇਤਾ ਕਰੋ ਇੰਦ ਕੇ।
ਦਿਆਜੁ ਸੁਤ ਤਾਰਨੀ ਭਗਤ ਜਨ ਤਾਰਨੀ
ਦੁਸ਼ਟਾਂ ਕੋ ਮਾਰਨੀ ਬਚੋਲਣ ਗੋਵਿੰਦ ਕੇ।
ਹਰੇਕ ਜਾਤ ਮਨ ਦੀ ਤਿਆਰੀ ਕਰ ਰਨ ਦੀ ਖਲਾਂ ਦੇ ਸਰ ਪੰਨ ਦੀ ਸਵਾਰ ਮਾਰ ਗਿੰਦ ਕੇ। ਪੂਰੇ ਦਾਸ ਕੋ ਵਰਨ ਪੜਾ ਤੇਰੀ ਓ ਸ਼ਰਨ ਕਟੋ ਜੰਮਣ ਮਰਨ ਮਈਆ ਤਾਰ ਰੋਹੀ ਵਿੱਚ ਸਾਧੂ ਬੈਠਾ ਹੋਵੇ ਜੇ ਸਮਾਧੀ ਲਾਏ ਅਚਾਚੇਤ ਜਾਏ
ਪਾਰ ਸਿੰਧ ਕੇ। ਕੇ ਤੇ ਉਸ ਨੂੰ ਬੁਲਾਈਏ ਨਾ।
ਦੁਸ਼ਮਣ ਹੋ ਕੇ ਗੱਲ ਕਰੇ ਜੇ ਪ੍ਰੇਮ ਨਾਲ
ਉਹਦੇ ਹੱਥੋਂ ਲੈ ਕੇ ਤੇ ਵਾਸਤ ਕੋਈ ਖਾਈਏ ਨਾ।
ਸਿਆਣਿਆਂ ਦੇ ਨਾਲ ਬਾਤ ਕਰੀਏ ਪ੍ਰੇਮ ਨਾਲ,
ਮੂਰਖਾਂ ਦੇ ਨਾਲ ਐਵੇਂ ਮਗਜ ਖਪਾਈਏ ਨਾ।
ਦਿਲ ਵਾਲਾ ਭੇਤ ਦਿਲਦਾਰ ਕੋਲ ਦੱਸ ਦਈਏ
ਔਰ ਕੋਲੇ ਦੱਸ ਕੇ ਤੇ ਭਰਮ ਗਵਾਈਏ ਨਾ।
ਦੁਸ਼ਮਣਾਂ ਦੀ ਨਿੰਦਿਆਂ ਨੂੰ ਓਨਾ ਚਿਰ ਕੀਜੀਏ
ਨਾ ਜਿੰਨਾ ਚਿਰ ਮਾਰ ਕੇ ਤੇ ਜਾਨ ਤੋਂ ਮਕਾਈਏ ਨਾ।
ਆਜ ਵੈਰੀ ਸੋਤ ਫੇਰ ਛੱਡੀਏ
ਜੇ ਆਉਂਦਾ ਨਹੀਂ ਹੋਰੀਏ ਖਮੋਸ਼ ਜਾ ਜਮਾ ਵੀ ਹੱਥ ਲਾਈਏ ਨਾ।
ਪੁਲਿਸ ਦੇ ਟੋਟਾਂ ਦੀ ਉਮਰ ਹੁੰਦੀ ਬਹੁਤ ਥੋੜੀ, ਥਾਣੇ ਜਾ ਕੇ
ਮੁਕਬਰੀ ਕਿਸੇ ਦੀ ਲਾਉਣੀ ਚਾਹੀਏ ਨਾ।
ਪੰਡਤਾਂ ਨੂੰ ਮਾਸ ਤੇ ਸ਼ਰਾਬ ਮਾੜੀ,
ਕਾਜੀਆਂ ਨੂੰ ਸਿੰਘਾਂ ਨੂੰ ਤਮਾਕੂ ਮਾੜਾ ਝੂਠ ਬਤਲਾਈਏ ਨਾ।
ਨਾਰੀਆਂ ਦੀ ਪਰੇ ਵਿੱਚ ਬੈਠ ਕੇ ਤੇ
ਹੱਸੀਏ ਨਾ, ਧੀਆਂ ਭੈਣਾਂ ਔਰਤਾਂ ਨੂੰ ਸਿਨੇਮਾ ਵਿਖਾਈਏ ਨਾ।
ਸਕੀਆਂ ਭੈਣਾਂ ਦਾ ਸਾਕ ਇੱਕ ਜਗ੍ਹਾ ਕੀਜੀਏ ਨਾ,
ਹਾਣ ਪਰਵਾਨ ਬਿਨਾ ਲੜਕੀ ਵਿਆਹੀਏ ਨਾ।
ਆ ਵਗਾਉਣ ਬੈਠ ਕੇ ਨਾ ਬੋਲੀਏ ਸਭਾ ਦੇ ਵਿੱਚ,
ਰਾਸਤੇ ਜਨਾਨੀ ਜਾਂਦੀ ਕੱਲੀ ਨੂੰ ਬੁਲਾਈਏ ਨਾ।
ਕਵੀ ਤੇ ਮਰਾਸੀ ਨੂੰ ਟਿਚਰ ਕਦੇ
ਕੀਜੀਏ ਨਾ, ਵੇਖ ਕੇ ਪੁਲਿਸ ਕਦੇ ਅੱਖ ਨੂੰ ਚੁਰਾਈਏ ਨਾ।
ਹਾਕਮ ਉਹ ਗਾੜੀ ਘੋੜੇ ਦੀ ਪਛਾੜੀ
ਲੰਘੀਏ ਨਾ, ਬੈਦੇ ਅਣਜਾਣ ਤੋਂ ਕਦੇ ਵੀ ਦਵਾਈ ਖਾਈਏ ਨਾ।
ਕੱਬੀ ਗੱਲ ਕਰੀਏ ਬਗਾਨੀ ਵਿੱਚ ਸਭਾ ਦੇ ਨਾ,
ਥੋੜੀ ਗੱਲ ਪਿੱਛੇ ਨਾਲ ਸੱਜਣਾ ਗਵਾਈਏ ਨਾ।
ਪੈਸੇ ਕੋਲ ਹੋਣ ਖਾਓ ਸੋਨੇ ਦੇ ਭਾਂਡਿਆਂ 'ਚ,
ਕਰਜ਼ੇ ਨੂੰ ਚੱਕ ਕਦੇ ਮੁੰਦਰੀ ਕਢਾਈਏ ਨਾ।
ਮੁਸਾਫਰੀ ਦੇ ਵਿੱਚ ਪੈਸਾ ਇੱਕ ਜਗ੍ਹਾ
ਰੱਖੀਏ ਨਾ, ਉੱਪਰੇ ਬੰਦੇ ਤੋਂ ਕਦੇ ਚੀਜ਼ ਲੈ ਕੇ ਖਾਈਏ ਨਾ।
ਪੀਵਣੀ ਸ਼ਰਾਬ ਮਾੜੀ ਬਾਹਮਣ ਮਲਾਣਿਆਂ ਨੂੰ, ਮੱਲਾਂ ਨੂੰ ਹੈ ਵਿਸ਼ਿਆ
ਵਿਸ਼ੇ ਦੀ ਹੋਣੀ ਚਾਹੀਏ ਨਾ।
ਭੈਣਿਆਂ ਦੀ ਜੰਨ ਨਾਲੋਂ ਮਰਦਾਂ ਦੀ ਮਕਾਨ ਚੰਗੀ, ਤੱਤਾ ਖਾਣਾ ਖਾਣਾ ਬੁਰਾ
ਠੰਡੇ ਨਾਲ ਨਹਾਈਏ ਨਾ।
ਡੇਰੇ ਵਾਲੇ ਭਾਈ ਤੇ ਖਰਾਸ ਵਾਲੇ ਬੰਦੇ ਕੋਲੋਂ
ਲੈਣਾ ਜੇ ਲਵੇਰਾ ਹੋਵੇ ਕਦੇ ਵੀ ਲੈ ਆਈਏ ਨਾ।
ਗੰਜਾ ਵੇਲਾ ਖੋਜ ਕਾਣਾ ਸਤਮਾ ਜੀ ਖਿੱਚੋ ਤਾਣਾ,
ਇਹਨਾਂ ਸੱਤਾਂ ਨਾਲ ਤਾਂ ਪਿਆਰ ਬਹੁਤਾ ਪਾਈਏ ਨਾ।
ਹਾਂਜੀ ਹਾਂਜੀ, ਉਹਨਾਂ ਚਿਰ
ਕਹਿੰਦੇ ਰੋ ਵਿਚੋਲੇ ਤਾਈਂ, ਜਿੰਨਾ ਚਿਰ ਵਿਆਹ ਕੇ ਡੋਲਾ ਘਰ ਚ ਲੈ ਆਈਏ ਨਾ।
ਕੱਬੀ ਗੱਲ ਕਰੀਏ ਬਗਾਨੇ ਵਿੱਚ
ਸਭਾ ਦੇ ਨਾ, ਥੋੜੀ ਗੱਲ ਪਿੱਛੇ ਨਾਲ ਸੱਜਣਾ ਗਵਾਈਏ ਨਾ।
ਪੈਸੇ ਕੋਲ ਹੋਣ ਖਾਓ
ਸੋਨੇ ਦੇ ਭਾਂਡਿਆਂ 'ਚ, ਕਰਜ਼ੇ ਨੂੰ ਚੱਕ ਕਦੇ ਮੁੰਦਰੀ ਕਢਾਈਏ ਨਾ।
ਮਾਤਾ ਪਿਤਾ ਤਾਈਂ ਗਾਲ ਕੱਢਣੀ ਬਹੁਤ ਮਾੜੀ,
ਖੇਤ ਵਿੱਚੋਂ ਗਊ ਕਦੇ ਚਰਦੀ ਹਟਾਈਏ ਨਾ।
ਬਾਬਾ ਮੋਤੀ ਗਿਰ ਜੀ ਦੇ ਲੱਗਿਆ ਦੀਵਾਨ ਹੋਵੇ, ਸਾਕ ਸਰ
ਬੰਦੀ ਵਿੱਚ ਚੋਰ ਨੂੰ ਬੁਲਾਈਏ ਨਾ।
ਵੱਡੇ ਵੱਡੇ ਗੁਣੀ ਗਿਆਨੀ ਹੋਮ ਦੇ ਸਭਾ ਦੇ ਵਿੱਚ
ਖੜ ਕੇ ਸਟੇਜ ਉੱਤੇ ਬੋਲੀਏ ਵਿਚਾਰ ਕੇ।
ਸੈਨ ਦਿਮਾਗ ਰਾਗਾਂ ਸਾਜ਼ਾਂ ਵਿੱਚ ਗਾਉਣ
ਵਾਲੇ ਕਵੀ ਕਲਾਕਾਰ ਵਿੱਚ ਕਵੀ ਦਰਬਾਰ ਕੇ।
ਖੜ ਕੇ ਸਭਾ 'ਚ ਗੁਰੂ
ਮੰਨੀਏ ਸਰੋਤਿਆਂ ਨੂੰ, ਫੇਰ ਚੇਲੇ ਕਰੋ ਰਾਗ ਵਿਦਿਆ ਖਲਾਰ ਕੇ।
ਹਰ ਤੇ ਇਸ਼ਟ ਗੁਰੂ ਦੇਵ ਦੀ
ਸਿਫਤ ਕਰੋ, ਨਿੰਦੋ ਨਾ ਕਿਸੇ ਨੂੰ ਆਵਾ ਗਾਉਣ ਝੱਖ ਮਾਰ ਕੇ।
ਨਾਰੀਆਂ ਨੂੰ ਮਿਹਣਾ ਜੇ
ਵਿਆਹ ਦੇ ਵਿੱਚ ਨੱਚਣਾ ਨਾ, ਸ਼ਹਿਰੀਆਂ ਨੂੰ ਮਿਹਣਾ ਛੰਦ ਨਵੇਂ ਜੇ ਰਚਾਉਣ ਨਾ।
ਸੂਰਮੇ ਨੂੰ ਮਿਹਣਾ ਜੇ ਉਹ ਭੱਜ ਜੇ ਮੈਦਾਨ ਵਿੱਚੋਂ,
ਰਾਗੀਆਂ ਨੂੰ ਮਿਹਣਾ ਰਾਗ ਵੇਲੇ ਦਾ ਜੇ ਗਾਉਣ ਨਾ।
ਚੋਰਾਂ ਤਾਈਂ ਮਿਹਣਾ ਜੇ ਹਨੇਰ
ਸੁੱਕਾ ਲੰਘ ਜਾਵੇ, ਨਕਲੀਆਂ ਨੂੰ ਮਿਹਣਾ ਜੇ ਉਹ ਲੋਕਾਂ ਨੂੰ ਹਸਾਉਣ ਨਾ।
ਮੂਰਖਾਂ ਨੂੰ ਮਿਹਣਾ ਨਾ ਸ਼ਰਾਬ ਪੀ
ਕੇ ਕੁੱਟ ਖਾਣੀ,
ਝੋਟਿਆਂ ਨੂੰ ਮਿਹਣਾ ਸਿੰਘ ਭਿੜ ਕੇ ਪਨਾਉਣ ਨਾ।
ਅਮਨ।